ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ L P A number ਛੇ ਸੌ ਇਕਾਨਵੇਂ ਆਫ ਦੋ ਹਜ਼ਾਰ ਵੀਹ, ਜੋ ਕਿ State of Punjab versus Labh Singh and others ਸੰਬੰਧੀ ਪੱਚੀ ਸਾਲਾਂ ਦੀ ਸਰਵਿਸ ਬਾਅਦ ਫੁੱਲ ਪੈਨਸ਼ਨਰੀ ਬੈਨੀਫਿਟ ਦੇਣ ਸੰਬੰਧੀ ਹੈ, ਇਸ ਦੀ ਮਿਤੀ ਚੌਵੀ ਤਿੰਨ ਦੋ ਹਜ਼ਾਰ ਪੱਚੀ ਨੂੰ ਹੋਈ ਸੁਣਵਾਈ ਦੀ Outcome ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਪਿਛਲੇ ਲੰਬੇ ਸਮੇਂ ਤੋਂ ਪੰਜਾਬ ਸਰਕਾਰ ਦੁਆਰਾ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਇੱਕ ਐਲਪੀਏ ਨੰਬਰ ਛੇ ਸੌ ਇਕਾਨਵੇਂ ਆਫ ਦੋ ਹਜ਼ਾਰ ਵੀਹ ਲਗਾਈ ਹੋਈ ਹੈ, ਜਿਸ ਦੀਆਂ ਕਈ ਸੁਣਵਾਈਆਂ ਹੋ ਚੁੱਕੀਆਂ ਹਨ, ਪਰੰਤੂ ਇਸ ਦਾ ਫਾਈਨਲ ਫੈਸਲਾ ਅਜੇ ਤੱਕ ਨਹੀਂ ਆਇਆ। ਦਰਅਸਲ ਇਹ ਐਲਪੀਏ ਸਰਕਾਰ ਵੱਲੋਂ ਹੀ ਦਾਇਰ ਕੀਤੀ ਗਈ ਸੀ, ਜਦੋਂ ਕਿ ਹਾਈ ਕੋਰਟ ਵਿੱਚੋਂ ਫੈਸਲਾ ਪੈਨਸ਼ਨਰਾਂ ਦੇ ਹੱਕ ਵਿੱਚ ਆਇਆ ਸੀ। ਸੰਬੰਧਿਤ ਪੈਨਸ਼ਨਰਸ ਦੀ ਡਿਮਾਂਡ ਹੈ ਕਿ ਵੀਹ ਸੌ ਗਿਆਰਾਂ ਤੋਂ ਪਹਿਲਾਂ ਰਿਟਾਇਰ ਹੋਏ ਪੈਨਸ਼ਨਰਾਂ ਨੂੰ ਵੀ ਫੁੱਲ ਪੈਨਸ਼ਨਰੀ ਬੈਨੀਫਿਟ ਦਿੱਤੇ ਜਾਣ, ਜਿਵੇਂ ਕਿ ਸਰਕਾਰ ਨੇ ਇੱਕ ਪੱਤਰ ਜਾਰੀ ਕਰਕੇ ਮਿਤੀ ਇੱਕ ਬਾਰਾਂ ਵੀਹ ਸੌ ਗਿਆਰਾਂ ਤੋਂ ਬਾਅਦ ਰਿਟਾਇਰ ਹੋਏ ਮੁਲਾਜ਼ਮਾਂ ਨੂੰ ਪੂਰੇ ਪੈਨਸ਼ਨਰੀ ਬੈਨੀਫਿਟ ਦੇ ਦਿੱਤੇ ਸਨ। ਸਭ ਨੂੰ ਪਤਾ ਹੀ ਹੈ ਕਿ ਪਹਿਲਾਂ ਤੇਤੀ ਸਾਲਾਂ ਦੀ ਸਰਵਿਸ ਪੂਰੀ ਕਰਨ ਵਾਲੇ ਮੁਲਾਜ਼ਮਾਂ ਨੂੰ ਰਿਟਾਇਰਮੈਂਟ ਉਪਰੰਤ ਪੂਰੇ ਪੈਨਸ਼ਨਰੀ ਬੈਨੀਫਿਟ ਦਿੱਤੇ ਜਾਂਦੇ ਸਨ, ਪਰੰਤੂ ਮਿਤੀ ਇੱਕ ਬਾਰਾਂ ਵੀਹ ਸੌ ਗਿਆਰਾਂ ਦੇ ਪੱਤਰ ਰਾਹੀਂ ਇਹ ਸਮਾਂ ਘਟਾ ਕੇ ਪੱਚੀ ਸਾਲ ਕਰ ਦਿੱਤਾ ਗਿਆ ਸੀ ਤੇ ਇਸ ਮਿਤੀ ਤੋਂ ਬਾਅਦ ਰਿਟਾਇਰ ਹੋਏ ਪੈਨਸ਼ਨਰਾਂ ਨੂੰ ਇਹ ਲਾਭ ਦੇ ਦਿੱਤਾ ਗਿਆ, ਜਦੋਂ ਕਿ ਵੀਹ ਸੌ ਗਿਆਰਾਂ ਤੋਂ ਪਹਿਲਾਂ ਰਿਟਾਇਰੀਜ਼ ਨੂੰ ਇਹ ਲਾਭ ਨਾ ਦੇ ਕੇ ਸਰਕਾਰ ਨੇ ਪੱਖਪਾਤ ਵਾਲਾ ਰਵੱਈਆ ਅਪਣਾਇਆ ਹੈ, ਜਿਸ ਦੇ ਵਿਰੋਧ ਵਿੱਚ ਇਸ ਮਿਤੀ ਤੋਂ ਪਹਿਲਾਂ ਰਿਟਾਇਰ ਹੋਣ ਵਾਲੇ ਪੈਨਸ਼ਨਰਾਂ ਨੂੰ ਮਾਣਯੋਗ Punjab and Haryana High Court ਦਾ ਦਰਵਾਜ਼ਾ ਖੜਕਾਉਣ ਲਈ ਮਜਬੂਰ ਹੋਣਾ ਪਿਆ ਸੀ। ਭਾਵੇਂ ਹਾਈ ਕੋਰਟ ਵੱਲੋਂ ਫੈਸਲਾ ਪਟੀਸ਼ਨ ਕਰਤਾਵਾਂ ਦੇ ਹੱਕ ਦੇ ਵਿੱਚ ਆਇਆ ਸੀ, ਪਰੰਤੂ ਸਰਕਾਰ ਨੇ ਇੱਕ ਵਾਰ ਫੇਰ ਕਾਨੂੰਨੀ ਦਾਅ ਪੇਚ ਦੀ ਵਰਤੋਂ ਕਰਦੇ ਹੋਏ ਇੱਕ ਐਲਪੀਏ ਨੰਬਰ ਛੇ ਸੌ ਇਕਾਨਵੇਂ ਆਫ ਦੋ ਹਜ਼ਾਰ ਵੀਹ ਡਬਲ ਬੈਂਚ ਤੇ ਇਸੇ ਅਦਾਲਤ ਵਿੱਚ ਦਾਇਰ ਕਰ ਦਿੱਤੀ ਸੀ, ਜਿਸ ਦੀਆਂ ਲੰਬੇ ਸਮੇਂ ਤੋਂ ਕਈ ਸੁਣਵਾਈਆਂ ਕੀਤੀਆਂ ਗਈਆਂ ਹਨ। ਇਸ ਕੇਸ ਸੰਬੰਧੀ ਤਾਰੀਖ ਤੇ ਤਾਰੀਖ ਦਾ ਸਿਲਸਿਲਾ ਅਜੇ ਤੱਕ ਵੀ ਲਗਾਤਾਰ ਜਾਰੀ ਹੈ। ਇਸ ਐਲਪੀਏ ਦੀ ਲਾਸਟ Hearing ਮਾਨਯੋਗ Punjab and Haryana High Court ਵਿੱਚ ਮਿਸਟਰ ਜਸਟਿਸ ਸੁਰੇਸ਼ਵਰ ਠੱਕਰ ਤੇ ਮਿਸਟਰ ਜਸਟਿਸ ਵਿਕਾਸ ਸੂਰੀ ਦੇ ਡਬਲ ਬੈਂਚ ਤੇ ਮਿਤੀ ਚੌਵੀ ਤਿੰਨ ਵੀਹ ਸੌ ਪੱਚੀ ਨੂੰ ਕੋਰਟ ਰੂਮ ਨੰਬਰ ਛੇ ਵਿੱਚ ਸੀਰੀਅਲ ਨੰਬਰ ਇੱਕ ਸੌ ਤੇਰਾਂ ਤੇ ਹੋਈ ਸੀ। ਇਸ ਮਿਤੀ ਨੂੰ ਇਸ ਕੇਸ ਸੰਬੰਧੀ ਕੋਈ ਫਾਈਨਲ ਫੈਸਲਾ ਆ ਜਾਣ ਦੀ ਪ੍ਰਬਲ ਸੰਭਾਵਨਾ ਪ੍ਰਗਟ ਕੀਤੀ ਜਾ ਰਹੀ ਸੀ, ਪਰੰਤੂ ਇਸ ਵਾਰ ਵੀ ਇੱਕ ਹੋਰ ਤਾਰੀਖ ਦਿੱਤੇ ਜਾਣ ਦੀ Outcome ਦੇਖਣ ਨੂੰ ਮਿਲੀ। ਭਾਵੇਂ ਇਸ ਕੇਸ ਦੀਆਂ ਕੁਝ ਸਮੇਂ ਤੋਂ ਨੈਕਸਟ ਹੀਅਰਿੰਗ ਤਾਰੀਖਾਂ ਜਲਦੀ ਜਲਦੀ ਦਿੱਤੀਆਂ ਜਾ ਰਹੀਆਂ ਸਨ, ਜਿਸ ਤੋਂ ਜਾਪਦਾ ਸੀ ਕਿ ਹੁਣ ਇਸ ਕੇਸ ਦਾ ਫੈਸਲਾ ਜਲਦੀ ਹੋ ਜਾਵੇਗਾ, ਪਰੰਤੂ ਇਸ ਵਾਰ ਨੈਕਸਟ ਹੀਅਰਿੰਗ ਦੀ ਮਿਤੀ ਦੋ ਪੰਜ ਵੀਹ ਸੌ ਪੱਚੀ ਪਾ ਦਿੱਤੀ ਗਈ ਹੈ, ਜੋ ਕਿ ਕੰਪੈਰੀਟਿਵਲੀ ਕੁਝ ਦੂਰ ਹੀ ਲੱਗ ਰਹੀ ਹੈ। ਸੋ ਹੁਣ ਇੱਕ ਵਾਰ ਫੇਰ ਇੱਕ ਮਹੀਨੇ ਤੋਂ ਵੀ ਵੱਧ ਸਮੇਂ ਲਈ ਨੈਕਸਟ ਡੇਟ ਆਫ ਹੀਅਰਿੰਗ ਯਾਨੀ ਦੋ ਮਈ ਵੀਹ ਸੌ ਪੱਚੀ ਤੱਕ ਮਜਬੂਰੀ ਵਸ ਸਭ ਨੂੰ ਇੰਤਜ਼ਾਰ ਕਰਨਾ ਹੀ ਪਵੇਗਾ। ਇਸ ਤੋਂ ਬਿਨਾਂ ਹੋਰ ਕੋਈ ਚਾਰਾ ਵੀ ਤਾਂ ਨਹੀਂ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।